ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ, ਉਹਦੇ ਵਿੱਚ ਆਪਾਂ ਵੱਡੇ ਨਾਪ ਦੀ ਆਪਾਂ Pant plazo ਦੀ cutting ਕਿਵੇਂ ਕਰਨੀ ਆ ਤਾਂ ਕਿ ਉਹਦੇ ਵਿੱਚ ਖਿੱਚ ਨਾ ਪਵੇ, ਬਿਲਕੁਲ ਆਸਾਨੀ ਨਾਲ ਤੁਹਾਨੂੰ ਦੱਸਾਂਗੇ। ਦੇਖੋ, ਜਿਹੜਾ ਇਹ ਮੇਰੇ ਕੋਲ ਸੂਟ ਆਇਆ, ਇਹ ਕਸਟਮਰ ਜਿਹੜੇ ਹੈਗੇ ਨੇ ਉਹ ਥੋੜੇ ਜਿਹੇ ਹੈਲਦੀ ਨੇ, ਪਰ ਉਹਨਾਂ ਦੇ ਸੂਟ ਮੇਰੇ ਕੋਲ ਇਸੇ ਕਰਕੇ ਹੀ ਰਿਪੀਟ ਆਉਂਦੇ ਆ ਬਾਰ-ਬਾਰ, ਕਿਉਂਕਿ ਉਹਨਾਂ ਦੀ ਪੈਂਟ ਜਿਹੜੀ ਹੈਗੀ ਆ ਉਹਨਾਂ ਨੂੰ ਮਤਲਬ ਉਹਦੀ ਸਟਿਚਿੰਗ ਜਿਹੜੀ ਹੈਗੀ ਆ ਮੇਰੀ ਉਹ ਬਹੁਤ ਵਧੀਆ ਲੱਗੀ। ਉਹ ਕਹਿੰਦੇ ਮੈਂ ਬਾਕੀ ਬਹੁਤ ਜਗ੍ਹਾ ਤੋਂ ਪੈਂਟ ਜਿਹੜੀ ਹੈਗੀ ਉਹ ਸਟਿਚ ਕਰਵਾ ਕੇ ਦੇਖੀ ਸੀ, ਮਤਲਬ ਉਹ ਸੈਂਟਰ ਦੇ ਵਿੱਚੋਂ ਨਾ ਚੜ੍ਹਦੀ ਹੋਣੀ ਉਹਨਾਂ ਦੀ ਪੈਂਟ ਪਹਿਲਾਂ, ਪਰ ਜਦੋਂ ਉਹਨਾਂ ਨੇ ਮੇਰੇ ਕੋਲੋਂ ਸਟਿਚਿੰਗ ਕਰਵਾਈ ਨਾ, ਉਹਨਾਂ ਨੂੰ ਇਹ ਪ੍ਰੋਬਲਮ ਜਿਹੜੀ ਹੈਗੀ ਸੀ ਬਿਲਕੁਲ ਨਹੀਂ ਆਈ ਹੈਗੀ। ਇਸੇ ਲਈ ਮੈਂ ਜਿਵੇਂ ਵੱਡੇ ਨਾਪ ਦੀ ਪੈਂਟ ਦੇ ਵਿੱਚ ਸਟਿਚਿੰਗ ਕਟਿੰਗ ਕਰਦੀ ਹੁੰਦੀ ਆ ਨਾ, ਮੈਂ ਉਸ ਤਰੀਕੇ ਨਾਲ ਹੀ ਤੁਹਾਨੂੰ ਦੱਸੂੰਗੀ। ਦੇਖੋ, ਕਈਆਂ ਨੂੰ ਹੁੰਦਾਗਾ ਕਿ ਆਪਾਂ ਇਕੱਲੇ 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 ਪੱਲੇ ਦੀ ਆਪਾਂ ਕਟਿੰਗ ਕਰ ਲੈਂਦੇ ਆ ਹਨਾ, ਪਹਿਲਾਂ ਮੰਨ ਲਓ ਫਰੰਟ ਵਾਲਾ ਪੱਲਾ ਕਟਿੰਗ ਕਰ ਲੈਂਦੇ ਆ, ਫਿਰ ਉਸ ਤੋਂ ਬਾਅਦ ਬੈਕ ਵਾਲਾ ਪੱਲਾ ਕਟਿੰਗ ਕਰ ਲੈਂਦੇ ਆ। ਉਹਦੇ ਵਿੱਚ ਮੈਂ ਨਾ ਥੋੜੀ ਜਿਹੀ ਪ੍ਰੋਬਲਮ ਆਉਣ ਲੱਗ ਜਾਂਦੀ ਆ। ਕਰ ਇਹ ਸੌਖਾ ਤਰੀਕਾ ਹੁੰਦਾ ਵੈਸੇ ਕਟਿੰਗ ਕਰਨ ਦਾ, ਪਰ ਦੇਖੋ ਆਪਾਂ ਸੌਖਾ ਨਹੀਂ ਦੇਖਣਾ ਹੁੰਦਾ, ਆਪਾਂ ਸਹੀ ਤਰੀਕਾ ਦੇਖਣਾ ਹੁੰਦਾ ਕੀ ਆ, ਠੀਕ ਹੈ। ਹੁਣ ਜਿਵੇਂ ਛੋਟੇ ਹੋਣ ਜਾਂ ਚਾਹੇ ਵੱਡੇ ਹੋਣ, ਪੈਂਟ ਆਪਣੀ ਸਹੀ ਕਟਿੰਗ ਹੋਣੀ ਚਾਹੀਦੀ ਹੈ, ਭਾਵੇਂ ਵੱਡੇ ਨਾਪ ਦੀ ਪੈਂਟ ਹੋਵੇ ਭਾਵੇਂ ਛੋਟੇ ਨਾਪ ਦੀ ਪੈਂਟ ਹੋਵੇ। ਦੇਖੋ, ਤੁਸੀਂ ਥੋੜਾ ਜਿਹਾ ਬਸ ਸਮਝ ਨਾਲ ਕੰਮ ਕਰ ਲਿਆ ਕਰੋ, ਮਤਲਬ ਪੈਂਟ ਦੀ ਜਿਹੜੀ ਕਟਿੰਗ ਹੈਗੀ ਆ ਥੋੜੀ ਜਿਹੀ ਤੁਸੀਂ ਸਮਝ ਨਾਲ ਕਰਨੀ ਹੁੰਦੀ ਆ, ਫਿਰ ਤੁਹਾਡੀ ਪੈਂਟ ਦੀ ਜਿਹੜੀ ਕਟਿੰਗ ਹੁੰਦੀ ਆ ਉਹ ਬਿਲਕੁਲ ਪਰਫੈਕਟ ਆਉਂਦੀ ਹੁੰਦੀ ਆ, ਠੀਕ ਆ ਜੀ। ਜਿਹੜੀ ਆਸਣ ਚੋਂ ਖਿੱਚ ਪੈਂਦੀ ਆ ਉਹ ਵਾਲੀ ਪ੍ਰੋਬਲਮ ਤਾਂ ਬਿਲਕੁਲ ਵੀ ਨਹੀਂ ਆਊਗੀ ਤੁਹਾਨੂੰ ਇਸ ਕਟਿੰਗ ਦੇ ਵਿੱਚ, ਠੀਕ ਹੈ। ਚਲੋ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਇਹਦੀ ਕਟਿੰਗ ਜਿਹੜੀ ਹੈਗੀ ਉਹ ਕਿਵੇਂ ਕਰ ਸਕਦੇ ਹਾਂ ਆਸਾਨੀ ਨਾਲ। ਦੇਖੋ, ਇਹਨਾਂ ਦੀ ਸ਼ਰਟ ਦੀ ਜਿਹੜੀ ਹਿੱਪ ਹੈਗੀ ਆ ਜੀ ਉਹ ਹੈਗੀ ਆ ਇਹਨਾਂ ਦੀ ਤੇਈ ਇੰਚ, ਠੀਕ ਹੈ। ਆਪਾਂ ਪੈਂਟ ਦੀ ਜਿਹੜੀ ਕਟਿੰਗ ਕਰਾਂਗੇ ਉਹ ਕਰਾਂਗੇ ਜੀ ਛੱਬੀ ਇੰਚ ਤੇ, ਮਤਲਬ ਤਿੰਨ ਇੰਚ ਐਕਸਟਰਾ ਰੱਖਦੇ ਹੁੰਨੇ ਆ ਆਪਾਂ ਸ਼ਰਟ ਦੀ ਜਿਹੜੀ ਆਪਣੀ ਹਿੱਪ ਹੁੰਦੀ ਆ ਉਸ ਤੋਂ, ਠੀਕ ਹੈ। ਤੇ ਉਹਦੇ ਵਿੱਚ ਦੋ ਇੰਚ ਦੀ ਆਪਾਂ ਜਿਹੜੀ ਹੈਗੀ ਆ ਲੂਜ਼ਿੰਗ ਦੇਵਾਂਗੇ ਸਲਾਈਆਂ ਦੀ, ਮਤਲਬ ਕਿ ਟੋਟਲ ਪੰਜ ਇੰਚ ਜ਼ਿਆਦਾ ਹੋ ਗਿਆ, ਠੀਕ ਹੈ। ਤੇਈ ਤੋਂ ਆਪਾਂ ਛੱਬੀ ਤੇ ਕਟਿੰਗ ਕਰਾਂਗੇ, ਤਿੰਨ ਇੰਚ ਆਪਾਂ ਲੂਜ਼ਿੰਗ ਵੈਸੇ ਹੀ ਦੇਣੀ ਹੁੰਦੀ ਆ ਤੇ ਦੋ ਇੰਚ ਆਪਾਂ ਸਲਾਈਆਂ ਦਾ ਐਕਸਟਰਾ ਲੈਣਾ ਹੁੰਦਾ, ਠੀਕ ਆ। ਉਹ ਮੈਂ ਤੁਹਾਨੂੰ ਦੱਸਦੀ ਹਾਂ ਹੁਣ ਆਪਾਂ ਕਿਸੇ ਹਿਸਾਬ ਨਾਲ ਲਵਾਂਗੇ। ਇਹਨਾਂ ਦੀ ਜਿਹੜੀ ਪੈਂਟ ਹੈਗੀ ਆ ਉਹਦੀ ਲੈਂਥ ਹੈਗੀ ਹੈਗੀ ਪੈਂਤੀ ਇੰਚ ਰੈਡੀ, ਠੀਕ ਆ। ਆਪਾਂ ਜਿਹੜੀ ਲੂਜ਼ਿੰਗ ਦੇਣੀ ਆ ਉਹ ਮੈਂ ਤੁਸੀਂ ਦੇਖ ਲਓ।
ਮੈਂ ਕੱਪੜੇ ਨੂੰ ਚਾਰ ਤਹਿਆਂ ਲਗਾ ਕੇ ਰੱਖ ਲਿਆ, ਠੀਕ ਹੈ। ਦੋ ਹੁਣ ਪੱਲੇ ਆਪਣੇ ਫਰੰਟ ਵਾਲੇ ਉੱਪਰ ਵਾਲੀ ਸਾਈਡ ਤੋਂ ਨਿਕਲਣਗੇ, ਦੋ ਜਿਹੜੇ ਹੈਗੇ ਨੇ ਉਹ ਨੀਚੇ ਵਾਲੀ ਸਾਈਡ ਤੋਂ ਰੱਖਣਗੇ। ਤਿੰਨ ਇੰਚ ਆਪਾਂ ਨੀਚੇ ਪਹਿਲਾਂ ਪੌਂਚੇ ਦਾ ਲੈ ਲਵਾਂਗੇ,
ਬਾਅਦ ਆਪਾਂ ਲੈਂਥ ਦਾ ਲੈ ਲਵਾਂਗੇ। ਪੈਂਤੀ ਇੰਚ ਇਹਨਾਂ ਦੀ ਲੈਂਥ ਹੈਗੀ ਆ, ਪੈਂਤੀ ਇੰਚ ਤੇ ਆਪਾਂ ਨਿਸ਼ਾਨ ਲਗਾ ਲਵਾਂਗੇ ਇਦਾਂ ਸਿੱਧਾ ਕਰਕੇ। ਬਸ ਹੁਣ ਤੁਸੀਂ ਧਿਆਨ ਦੇਣਾ ਆਪਾਂ ਕਿਹੜਾ ਕਿਹੜਾ ਜਿਹੜਾ ਹੈਗਾ ਉਹਦੀ ਲੂਜ਼ਿੰਗ ਜ਼ਿਆਦਾ ਲੈਂਦੇ ਆ, ਮਤਲਬ ਕਿਹੜੀ ਕਿਹੜੀ ਚੀਜ਼ ਵਾਸਤੇ ਆਪਾਂ ਕਿੰਨਾ ਲੈਂਦੇ ਆ, ਠੀਕ ਹੈ ਜੀ। ਹੁਣ ਪੈਂਤੀ ਇੰਚ ਇੱਥੇ ਆਪਣੀ ਲੈਂਥ ਹੋ ਜੂਗੀ, ਦੋ ਇੰਚ ਆਪਾਂ ਨੇਫੇ ਦਾ ਰੱਖਾਂਗੇ ਉੱਪਰ, ਉਹ ਤੁਸੀਂ ਆਪਣੀ ਇਲਾਸਟਿਕ ਦੇ ਹਿਸਾਬ ਨਾਲ ਵੀ ਲੈ ਸਕਦੇ ਹੋ, ਜਿੰਨੀ ਤੁਹਾਡੀ ਇਲਾਸਟਿਕ ਚੌੜੀ ਹੋਵੇ। ਤੁਸੀਂ ਜੇ ਤੁਹਾਡੀ ਘੱਟ ਆ ਤਾਂ ਡੇਢ ਲੈ ਲਓ ਤੁਸੀਂ। ਦੋ ਇੰਚ ਨੇਫੇ ਦਾ ਲੈ ਲਿਆ। ਹੁਣ ਤਿੰਨ ਇੰਚ ਜਿਹੜਾ ਹੈਗਾ ਉਹ ਆਪਾਂ ਬੈਕ ਵਾਲੇ ਆਸਣ ਦਾ ਵੱਧ ਰੱਖਣਾ ਹੁੰਦਾ, ਠੀਕ ਹੈ। ਤਿੰਨ ਇੰਚ ਮੈਂ ਬੈਕ ਵਾਲੇ ਆਸਣ ਦਾ ਲੈ ਲੂੰਗੀ।
ਹੁਣ ਦੇਖੋ ਇਹ ਨੇਫੇ ਦਾ ਹੋ ਗਿਆ ਤੇ ਇਹ ਆਪਣਾ ਤਿੰਨ ਇੰਚ ਬੈਕ ਵਾਲੇ ਆਸਣ ਦਾ ਵੱਧ ਹੋ ਗਿਆ, ਠੀਕ ਹੈ ਜੀ। ਮੈਂ ਦੋਨੇ ਪੱਲਿਆਂ ਦੀ ਕਟਿੰਗ ਇਕੱਠੀ ਕਟਿੰਗ ਕਰੂੰਗੀ। ਇਕੱਠੀ ਜਿਹੜੀ ਕਟਿੰਗ ਹੁੰਦੀ ਆ ਉਹ ਬਿਲਕੁਲ ਸਹੀ ਹੁੰਦੀ ਹੁੰਦੀ ਆ, ਥੋੜੇ ਜਿਹੇ ਸਮਝਣ ਦੀ ਜ਼ਰੂਰਤ ਹੁੰਦੀ ਆ ਬਸ ਆਪਾਂ ਨੂੰ। ਕਟਿੰਗ ਤੁਸੀਂ ਇਕੱਠੀ ਕਰਿਆ ਕਰੋ। ਜੇ ਆਪਾਂ ਇਕੱਠੀ ਕਟਿੰਗ ਨਹੀਂ ਕਰਦੇ ਨਾ, ਮੈਂ ਤੁਹਾਨੂੰ ਦੱਸਦੀ ਆ ਕੀ ਫਰਕ ਪੈ ਜਾਂਦਾ ਉਹਦੇ ਵਿੱਚ, ਠੀਕ ਹੈ। ਹੁਣ ਦੇਖੋ ਆਪਾਂ ਨਿਸ਼ਾਨੀਆਂ ਲਗਾ ਲਈਆਂ। ਹੁਣ ਆਪਾਂ ਕੀ ਕਰਨਾ, ਦੋ ਇੰਚ ਜਿਹੜਾ ਹੈਗਾ ਆਪਾਂ ਬੈਕ ਵਾਲੇ ਆਸਣ ਦਾ ਵੱਧ ਰੱਖ ਲੈਣਾ, ਇਹ ਆਪਣਾ ਸਲਾਈਆਂ ਦਾ ਹੋ ਜਾਊਗਾ, ਠੀਕ ਹੈ। ਮਤਲਬ ਜਿਹੜੀਆਂ ਆਪਣੀਆਂ ਸਲਾਈਆਂ ਵੱਜਣਗੀਆਂ ਦੋ ਇੰਚ ਉਹਦਾ ਹੋ ਜਾਊਗਾ। ਇਹਨੂੰ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਇਹ ਬੈਕ ਵਾਲਾ ਆਸਣ ਹੈ, ਠੀਕ ਹੈ ਜੀ। ਤੇ ਜਿਹੜਾ ਇਹ ਦੋ ਇੰਚ ਹੋ ਗਿਆ, ਇਹ ਫਰੰਟ ਵਾਲੇ ਆਸਣ ਦਾ ਹੋ ਗਿਆ, ਠੀਕ ਹੈ ਜੀ। ਤੇ ਇਧਰੋਂ ਆਪਣੀ ਉਹਨਾਂ ਦੀ ਹਿੱਪ ਹੈਗੀ ਸੀ ਜੀ ਛੱਬੀ ਇੰਚ ਤੇ ਆਪਾਂ ਲਗਾਵਾਂਗੇ ਤੇਰਾਂ ਤੇ ਨਿਸ਼ਾਨ, ਠੀਕ ਹੈ। ਮਤਲਬ ਆਪਾਂ ਛੱਬੀ ਇੰਚ ਤੇ ਕਟਿੰਗ ਕਰਨੀ ਸੀ, ਤੇਈ ਸੀ ਉਹਨਾਂ ਦੀ ਸ਼ਰਟ ਦੀ ਹਿੱਪ, ਛੱਬੀ ਤੇ ਆਪਾਂ ਪੈਂਟ ਦੀ ਕਟਿੰਗ ਕਰਾਂਗੇ ਤੇ ਉਹਦਾ ਆਪਾਂ ਹਾਫ ਕਰਕੇ ਤੇਰਾਂ ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ।
ਆਪਾਂ ਆਪਣੀ ਹਿੱਪ ਦਾ ਹਾਫ ਕਰਕੇ ਨਿਸ਼ਾਨ ਲਗਾਉਣਾ ਹੁੰਦਾ।
ਹੁਣ ਦੇਖੋ ਜੇ ਆਪਾਂ ਇਕੱਲੇ ਇਕੱਲੇ ਦੀ ਪੱਲੇ ਦੀ ਕਟਿੰਗ ਕਰਦੇ ਨਾ ਤਾਂ ਕੀ ਹੋਣਾ ਸੀ, ਤਾਂ ਆਪਾਂ ਜਦੋਂ ਮੰਨ ਲਓ ਆਪਾਂ ਆਪਣਾ ਫਰੰਟ ਵਾਲਾ ਪੱਲਾ ਹੋ ਜਾਂਦਾ, ਆਪਾਂ ਫਿਰ ਆਸਣ ਦਾ ਨਿਸ਼ਾਨ ਇੱਥੋਂ ਲਗਾਉਣਾ ਸੀ, ਹਨਾ। ਫਿਰ ਕੀ ਹੋਣਾ ਸੀ, ਖਿੱਚ ਵਧਣੀ ਸੀ ਕਿ ਕੱਪੜੇ ਦੇ ਵਿੱਚ, ਇਹਦਾ ਸੈਂਟਰ ਨਹੀਂ ਹੋਣਾ ਸੀਗਾ, ਠੀਕ ਹੈ। ਫਿਰ ਖਿੱਚ ਵੱਧਦੀ ਜਾਣੀ ਸੀ ਕੱਪੜੇ ਦੇ ਵਿੱਚ। ਹੁਣ ਦੇਖੋ ਹੁਣ ਫਰੰਟ ਵਾਲੇ ਜਿਹੜੀ ਆਸਣ ਦਾ ਨਿਸ਼ਾਨ ਆ ਉਹ ਇੱਥੋਂ ਲੱਗਿਆ ਹੁਣ ਆਪਣਾ ਦੋ ਇੰਚ ਛੱਡ ਕੇ, ਠੀਕ ਹੈ ਜੀ। ਇਸੇ ਲਈ ਜਿਹੜੀ ਹੈਗੀ ਉਹ ਖਿੱਚ ਘਟ ਗਈ ਆ ਕੱਪੜੇ ਦੀ। ਜਦੋਂ ਆਪਾਂ ਨਿਸ਼ਾਨੀਆਂ ਲਗਾਵਾਂਗੇ ਨਾ, ਖਿੱਚ ਘਟ ਜੂਗੀ ਹੁਣ ਕੱਪੜੇ ਦੀ। ਇਸ ਲਈ ਜਦੋਂ ਆਪਾਂ ਇਕੱਲਾ ਜਿਹੜਾ ਇਕੱਲਾ ਇਕੱਲਾ ਕਰਕੇ ਆਪਾਂ ਪਾਰਟ ਕਟਿੰਗ ਕਰਦੇ ਆ ਨਾ ਪੱਲੇ ਦੀ, ਉਹਦੇ ਨਾਲ ਕੀ ਹੁੰਦਾ, ਫਿਰ ਆਪਣਾ ਫਰੰਟ ਵਾਲਾ ਜਿਹੜਾ ਆਸਣ ਹੁੰਦਾ ਉਹਦੀ ਇੱਥੋਂ ਨਿਸ਼ਾਨੀ ਲੱਗਦੀ ਹੁੰਦੀ ਆ, ਉਹ ਗਲਤ ਹੋ ਜਾਂਦੀ ਆ ਫਿਰ, ਠੀਕ ਆ, ਉਹਦੇ ਚ ਖਿੱਚ ਫਿਰ ਆਉਂਦੀ ਆ ਤਾਂ ਹੀ ਤਾਂ। ਹੁਣ ਦੇਖੋ ਆ ਬੈਕ ਵਾਲੇ ਦੀ ਹੋ ਗਈ ਆ, ਫਰੰਟ ਵਾਲੇ ਦੀ ਹੋ ਗਈ, ਹੁਣ ਇੱਥੋਂ ਲੱਗੀ ਆ ਨਿਸ਼ਾਨੀ, ਠੀਕ ਆ। ਇਹ ਬਿਲਕੁਲ ਸਹੀ ਕਟਿੰਗ ਹੁੰਦੀ ਆ ਪੈਂਟ ਦੀ। ਤੇ ਆਪਾਂ ਤੇਰਾਂ ਇੰਚ ਤੇ ਨਿਸ਼ਾਨ ਲਗਾ ਲਿਆ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਆਸਣ ਦੇਖੋ ਇੱਥੋਂ ਲੈ ਲੈਣਾ ਆਪਾਂ ਸਾਢੇ ਗਿਆਰਾਂ ਇਹਨਾਂ ਦਾ ਆਸਣ ਆ ਤੇ ਆਪਾਂ ਬਾਰਾਂ ਤੇ ਨਿਸ਼ਾਨ ਲਗਾ ਲਿਆ ਸਲਾਈਆਂ ਸਲਾਈਆਂ ਦਾ ਕਰਕੇ, ਠੀਕ ਹੈ। ਤੇ ਇੱਥੋਂ ਆਪਾਂ ਇਹਨੂੰ ਸਿੱਧਾ ਕਰ ਦਵਾਂਗੇ, ਏਦਾਂ ਬਾਕਸ ਜਿਹਾ ਬਣਾ ਲਓ ਇਹਦਾ।
ਇਹ ਜਿਹੜੀ ਆਪਾਂ ਗੁਲਾਈ ਪਾਉਣੀ ਆ, ਆਪਾਂ ਦੋ ਇੰਚ ਦਾ ਬਾਕਸ ਬਣਾਉਣਾ ਹੁੰਦਾ, ਇੱਦਾਂ ਦੋ ਇੰਚ ਤੇ ਹੀ ਇਹਦੀ ਆਪਾਂ ਗੁਲਾਈ ਪਾਉਣੀ ਹੁੰਦੀ ਆ, ਠੀਕ ਹੈ ਜੀ। ਇਧਰੋਂ ਵੀ ਆਪਾਂ ਸਿੱਧਾ ਕਰ ਲਵਾਂਗੇ ਇਹਨੂੰ ਇੱਦਾਂ ਦੋ ਇੰਚ ਤੇ, ਤਾਂ ਕਿ ਆਪਣੇ ਮੂਹਰਲੇ ਆਸਣ ਦੀ ਗੁਲਾਈ ਪੈ ਸਕੇ।
ਤਿੰਨ ਇੰਚ ਵੱਧ ਰੱਖਿਆ ਬੈਕ ਵਾਲੇ ਆਸਣ ਦਾ, ਉਹਨੂੰ ਵੀ ਇਦਾਂ ਸਿੱਧਾ ਕਰ ਲਓ, ਠੀਕ ਹੈ। ਹੁਣ ਫਰੰਟ ਵਾਲੇ ਦਾ ਆਪਾਂ ਸਿਰਫ ਨੇਫੇ ਦਾ ਹੀ ਵੱਧ ਰੱਖਿਆ, ਇਹਦੇ ਵਿੱਚ ਆਪਾਂ ਤਿੰਨ ਇੰਚ ਹੋਰ ਐਕਸਟਰਾ ਲਿਆ, ਠੀਕ ਹੈ। ਹੁਣ ਦੇਖੋ ਜਿਹੜਾ ਆਹ ਵਾਲਾ ਨਿਸ਼ਾਨ ਆ ਨਾ, ਇੱਥੋਂ ਵੀ ਪਹਿਲਾਂ ਆਪਾਂ ਤੇਰਾਂ ਇੰਚ ਦਾ ਇੱਥੋਂ ਨਿਸ਼ਾਨ ਲਗਾਇਆ ਇੱਕ, ਹੁਣ ਆਪਾਂ ਤੇਰਾਂ ਇੰਚ ਦਾ ਇੱਥੋਂ ਸਾਹਮਣਾ ਕਰ ਲਵਾਂਗੇ ਇਹਦਾ, ਤਾਂ ਕਿ ਆਪਾਂ ਨੂੰ ਥਾਈਜ਼ ਦਾ ਪਤਾ ਲੱਗ ਜੇ ਆਪਾਂ ਗੁਲਾ ਮਤਲਬ ਥਾਈਜ਼ ਦੀ ਜਿਹੜੀ ਹੈਗੀ ਆਪਾਂ ਸ਼ੇਪ ਕਿੱਥੋਂ ਦੇਣੀ ਆ, ਠੀਕ ਹੈ। ਇੱਥੋਂ ਆਪਾਂ ਤੇਰਾਂ ਇੰਚ ਤੇ ਨਿਸ਼ਾਨ ਲਗਾ ਲਵਾਂਗੇ ਇੱਕ, ਠੀਕ ਹੈ। ਹੁਣ ਆਹ ਦੇਖੋ, ਆਹ ਇਹਦੇ ਸਾਹਮਣੇ ਲੱਗ ਗਿਆ ਬਿਲਕੁਲ ਨਿਸ਼ਾਨ, ਆਹ ਇਹਦੇ ਸਾਹਮਣੇ ਲੱਗ ਗਿਆ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਨੀਚੋਂ ਜਿਹੜਾ ਆਪਣਾ ਪੌਂਚਾ ਹੈਗਾ ਉਹਦਾ ਆਪਾਂ ਨਿਸ਼ਾਨ ਲਗਾ ਲੈਣਾ। ਹੁਣ ਪੌਂਚੇ ਦਾ ਨਿਸ਼ਾਨ ਦੇਖੋ ਆਪਾਂ ਕਿਵੇਂ ਲਗਾਉਣਾ। ਜਿਹੜਾ ਆਪਣਾ ਆਹ ਵਾਲਾ ਨਿਸ਼ਾਨ ਹੈ ਨਾ, ਦੋਨੋਂ ਆਸਣਾਂ ਦਾ ਛੱਡ ਦੋ ਆਪਾਂ, ਆ ਵੀ ਛੱਡ ਦੋ, ਆ ਵੀ ਛੱਡ ਦੋ, ਇੱਥੋਂ ਆਪਾਂ ਹਾਫ ਕਰ ਲੈਣਾ ਇਹਦਾ, ਠੀਕ ਹੈ ਜੀ। ਤੇਰਾਂ ਦਾ ਹਾਫ ਹੋ ਗਿਆ ਸਾਢੇ ਛੇ। ਹੁਣ ਆਪਾਂ ਹਾਫ ਕਰ ਲਿਆ ਇਹਦਾ ਸਾਢੇ ਛੇ ਤੇ, ਠੀਕ ਆ। ਹੁਣ ਆਪਾਂ ਇਹਨੂੰ ਏਦਾਂ ਸਿੱਧਾ ਕਰਦੇ ਜਾਵਾਂਗੇ ਹਾਫ ਤੇ ਹੀ, ਜਿੱਥੇ ਤੱਕ ਆਪਣਾ ਪੌਂਚੇ ਦਾ ਨਿਸ਼ਾਨ ਆਊਗਾ ਨਾ ਉੱਥੇ ਤੱਕ ਇਹਨੂੰ ਹਾਫ ਕਰਦੇ ਜਾਓ। ਹੁਣ ਆਪਾਂ ਇੱਥੋਂ ਪੌਂਚਾ ਰੱਖਣਾ, ਆਪਾਂ ਅੱਧਾ ਉੱਧਰ ਰੱਖਣਾ ਪੌਂਚਾ, ਅੱਧਾ ਆਪਾਂ ਉੱਧਰ ਰੱਖਣਾ, ਠੀਕ ਹੈ ਜੀ। ਇਹਦੇ ਨਾਲ ਕੀ ਹੋਊਗਾ, ਸਾਡੀ ਪੈਂਟ ਦੇ ਵਿੱਚ ਬਿਲਕੁਲ ਵੀ ਖਿਚਾਵ ਨਹੀਂ ਆਉਂਦਾ ਹੈਗਾ। ਜੇ ਕਿਤੇ ਆਪਾਂ ਏਦਾਂ ਸਾਈਡ ਤੋਂ ਰੱਖ ਲਈਏ ਨਾ ਪੌਂਚਾ, ਜਾਂ ਆਪਾਂ ਇਧਰੋਂ ਕਿਤੋਂ ਰੱਖ ਲਈਏ, ਤਾਂ ਆਪਣੀ ਪੈਂਟ ਦੇ ਵਿੱਚ ਖਿੱਚ ਜ਼ਿਆਦਾ ਵੱਧ ਜਾਂਦੀ ਹੈ ਸੈਂਟਰ ਦੇ ਵਿੱਚੋਂ। ਇਸੇ ਲਈ ਆਪਾਂ ਪੌਂਚੇ ਦੇ ਸੈਂਟਰ ਕਰਨ ਕਰਕੇ ਆਪਾਂ ਇੱਥੋਂ ਪੈਂਟ ਦਾ ਆਪਾਂ ਨੂੰ ਸੈਂਟਰ ਕਰਨਾ ਪੈਂਦਾ। ਇੱਥੋਂ ਆਪਾਂ ਹਿੱਪ ਕੋਲੋਂ ਸੈਂਟਰ ਕਰਦੇ ਆਓ ਇਹਦਾ, ਫਿਰ ਆਪਣੇ ਪੌਂਚੇ ਦਾ ਵੀ ਜਿਹੜਾ ਹੈਗਾ ਉਹ ਸੈਂਟਰ ਹੋ ਜਾਂਦਾ। ਫਿਰ ਆਪਣੀ ਪੈਂਟ ਜਿਹੜੀ ਹੁੰਦੀ ਆ ਉਹ ਬਿਲਕੁਲ ਸੈਂਟਰ ਦੇ ਵਿੱਚ ਰਹਿੰਦੀ ਹੁੰਦੀ ਆ, ਨਾ ਚੱਕੀ ਜਾਂਦੀ ਆ, ਨਾ ਹੀ ਆਪਣੀ ਪੈਂਟ ਜਿਹੜੀ ਹੁੰਦੀ ਆ ਉਹ ਘੁੰਮਦੀ ਹੁੰਦੀ ਆ, ਠੀਕ ਹੈ। ਹੁਣ ਜਿੰਨਾ ਵੀ ਆਪਾਂ ਪੌਂਚਾ ਰੱਖਣਾ ਉਹਦਾ ਹਾਫ ਹਾਫ ਕਰਕੇ ਆਪਾਂ ਨਿਸ਼ਾਨ ਲਗਾ ਲਓ। ਜਿਵੇਂ ਮੈਂ ਹੁਣ ਇਹਨਾਂ ਦਾ ਅੱਠ ਇੰਚ ਪੌਂਚਾ ਰੱਖਣਾ ਤਾਂ ਮੈਂ ਚਾਰ ਦਾ ਚਾਰ ਇੰਚ ਦਾ ਨਿਸ਼ਾਨ ਇੱਧਰ ਲਗਾ ਲੂੰਗੀ, ਠੀਕ ਹੈ ਜੀ। ਚਾਰ ਇੰਚ ਦਾ ਹੀ ਮੈਂ ਇੱਧਰ ਲਗਾ ਲੂੰਗੀ, ਠੀਕ ਹੈ। ਹੁਣ ਇਹ ਆਪਣਾ ਪੌਂਚਾ ਰੈਡੀ ਰਹਿ ਜਾਊਗਾ। ਦੋ ਇੰਚ ਜਿਹੜਾ ਹੈਗਾ ਉਹ ਆਪਾਂ ਐਕਸਟਰਾ ਸਲਾਈਆਂ ਦਾ ਲੈ ਲਾਂਗੇ ਇੱਧਰ ਵੀ, ਠੀਕ ਹੈ। ਹੁਣ ਦੇਖੋ ਆਪਾਂ ਕਿਹੜੇ ਨਾਲ ਕਿਹੜਾ ਨਿਸ਼ਾਨ ਮਿਲਾਉਣਾ। ਹੁਣ ਆਪਾਂ ਫੱਟੀ ਲੈਣੀ ਆ। ਆ ਫੱਟੀ ਦਾ ਨਿਸ਼ਾਨ ਆ ਜਿਹੜਾ, ਇਹਨੂੰ ਥੋੜਾ ਜਿਹਾ ਗੁਲਾਈ ਆ ਜਿਹੜੀ ਜਿੰਨੀ ਵੀ, ਉਹਨੂੰ ਆਪਾਂ ਉੱਪਰ ਵਾਲੀ ਸਾਈਡ ਕੱਢ ਦੇਣੀ ਆ। ਇਹਦੇ ਨਾਲ ਵੀ ਫਿਰ ਜਦੋਂ ਆਪਾਂ ਜ਼ਿਆਦਾ ਗੁਲਾਈ ਪਾ ਦਿੰਦੇ ਆ ਨਾ, ਫਿਰ ਵੀ ਇੱਥੋਂ ਕੱਪੜਾ ਖਿੱਚਿਆ ਜਾਂਦਾ, ਉਹਦੇ 'ਚ ਖਿੱਚ ਪੈਣ ਲੱਗ ਜਾਂਦੀ ਹੈ। ਇਸ ਲਈ ਤੁਸੀਂ ਜਿਹੜੀ ਫੱਟੀ ਹੈਗੀ ਆ ਉਹਨੂੰ ਪੰਜ ਸੱਤ ਇੰਚ ਉੱਪਰ ਕੱਢ ਕੱਢ ਦਿਆ ਕਰੋ, ਠੀਕ ਹੈ। ਤੇ ਆਪਾਂ ਇਹਦੀ ਗੁਲਾਈ ਪਾ ਲਾਂਗੇ ਇੱਥੋਂ ਪਹਿਲਾਂ। ਆਹ ਗੁਲਾਈ ਵੀ ਆਪਾਂ ਜ਼ਿਆਦਾ ਨਹੀਂ ਦੇਣੀ ਹੁੰਦੀ, ਇਹਦੇ ਨਾਲ ਵੀ ਨਾ ਫਿਰ ਡੂੰਘਾਈ 'ਚ ਚਲਾ ਜਾਂਦਾ ਹੁੰਦਾ ਕੱਪੜਾ, ਫੇਰ ਖਿੱਚ ਵੱਧਦੀ ਹੁੰਦੀ ਆ। ਇਹ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਧਿਆਨ 'ਚ ਰੱਖਣੀਆਂ ਹੁੰਦੀਆਂ ਨੇ, ਠੀਕ ਹੈ। ਫੇਰ ਆਪਣੀ ਜਿਹੜੀ ਕਟਿੰਗ ਹੁੰਦੀ ਆ ਉਹ ਪਰਫੈਕਟ ਹੁੰਦੀ ਹੁੰਦੀ ਆ ਬਿਲਕੁਲ। ਹੁਣ ਆਪਾਂ ਜ਼ਿਆਦਾ ਗੁਲਾਈ ਨਹੀਂ ਪਾਈ ਹੈਗੀ, ਬਿਲਕੁਲ ਦੇਖੋ ਸਿੱਧੀ ਜਿਹੀ ਹੀ ਕੀਤੀ ਆ। ਇਹਦੇ ਨਾਲ ਕੀ ਹੋਊਗਾ, ਕੱਪੜਾ ਜਿਹੜਾ ਹੈਗਾ ਉਹ ਨੀਚੇ ਵਾਲੇ ਪਾਸੇ ਨੂੰ ਜਾਊਗਾ। ਜਿੰਨੀ ਆਪਾਂ ਗੁਲਾਈ ਪਾ ਦਾਂਗੇ ਉਨਾ ਹੀ ਆਪਣਾ ਏਦਾਂ ਉੱਪਰ ਨੂੰ ਉੱਠ ਜਾਊਗਾ ਕੱਪੜਾ, ਠੀਕ ਹੈ ਜੀ। ਤੇ ਹੁਣ ਦੇਖੋ ਜਿਹੜਾ ਆਪਾਂ ਆਹ ਪੌਂਚੇ ਦਾ ਨਿਸ਼ਾਨ ਲਗਾਇਆ ਨਾ, ਪੌਂਚੇ ਦੇ ਨਿਸ਼ਾਨ ਤੋਂ ਆਪਾਂ ਫਰੰਟ ਵਾਲੇ ਆਸਣ ਨਾਲ ਮਿਲਾ ਦੇਣਾ, ਇਹ ਐਦਾਂ ਇਹਦੀ ਗੁਲਾਈ ਪਾ ਦੇਣੀ ਆ, ਠੀਕ ਹੈ। ਤੇ ਜਿਹੜਾ ਆਪਾਂ ਐਕਸਟਰਾ ਲਿਆ ਦੋ ਇੰਚ ਸਲਾਈਆਂ ਦਾ, ਉਹਨੂੰ ਆਪਾਂ ਬੈਕ ਵਾਲੇ ਆਸਣ ਵਾਲੀ ਸਿਲਾਈ ਨਾਲ ਮਿਲਾ ਦੇਣਾ, ਠੀਕ ਹੈ। ਇਹ ਲੱਗ ਗਿਆ ਆਪਣੇ ਨਿਸ਼ਾਨ। ਹੁਣ ਇਧਰੋਂ ਦੇਖੋ ਆਪਾਂ ਕਿਵੇਂ ਨਿਸ਼ਾਨ ਲਗਾਉਣੇ ਨੇ। ਹੁਣ ਜਿਹੜਾ ਆਪਾਂ ਇੱਥੋਂ ਤੇਰਾਂ ਇੰਚ ਤੇ ਸਿੱਧਾ ਕੀਤਾ ਸੀ ਨਾ, ਇੱਥੋਂ ਆਪਾਂ ਫੱਟੀ ਰੱਖਣੀ ਆ। ਇਹ ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਇੱਥੋਂ ਆਪਾਂ ਸਿੱਧਾ ਕਰ ਲਿਆ ਕਰੋ ਪਹਿਲਾਂ, ਇਹਦਾ ਹਾਫ ਕਰਕੇ ਇੱਥੇ ਨਿਸ਼ਾਨ ਲਗਾਇਆ ਜਿਹੜਾ, ਇੱਥੇ ਆਪਾਂ ਫੱਟੀ ਰੱਖਣੀ ਆ ਇੱਦਾਂ ਕਰਕੇ, ਤੇ ਇੱਥੋਂ ਆਪਾਂ ਇਹਦੀ ਗੁਲਾਈ ਪਾ ਦੇਣੀ ਇੱਦਾਂ ਕਰਕੇ,
ਠੀਕ ਹੈ। ਹੁਣ ਇੱਥੋਂ ਤੁਹਾਡੀ ਮਰਜ਼ੀ ਆ, ਇਦਾਂ ਫੱਟੀ ਨਾਲ ਗੁਲਾਈ ਦੇਣੀ ਆ ਥੋੜੀ ਜਿਹੀ। ਜੇ ਕਿਸੇ ਦੇ ਥਾਈਜ਼ ਜ਼ਿਆਦਾ ਹੈਵੀ ਨੇ ਨਾ, ਤਾਂ ਇਦਾਂ ਗੁਲਾਈ ਦੇ ਵਿੱਚ ਪਾ ਲਓ ਥੋੜੀ ਜਿਹੀ ਸਿਲਾਈ। ਜੇ ਤੁਹਾਨੂੰ ਲੱਗਦਾ ਵੀ ਥੋੜੀ ਜਿਹੀ ਫਿਟਿੰਗ ਚ ਬਣਾਉਣੀ ਆ, ਤਾਂ ਇੱਥੋਂ ਥੋੜਾ ਜਿਹਾ ਸਿੱਧਾ ਜਿਹਾ ਕਰ ਦਿਆ ਕਰੋ, ਠੀਕ ਹੈ। ਤੇ ਇਹ ਲੱਗ ਗਿਆ ਆਪਣੇ ਨੀਚੇ ਵਾਲੇ ਨਿਸ਼ਾਨ ਤੇ। ਹੁਣ ਆਪਾਂ ਆਹ ਵਾਲੇ ਨਿਸ਼ਾਨ ਤੁਹਾਨੂੰ ਦੱਸਦੇ ਆ। ਹੁਣ ਦੇਖੋ, ਆ ਆਪਣੀ ਹੋ ਗਈ ਲੈਂਥ, ਜਿੰਨੀ ਆਪਾਂ ਲੈਂਥ ਰੱਖਣੀ ਆ। ਆ ਹੋ ਗਿਆ ਆਪਣਾ ਨੇਫੇ ਦਾ। ਹੁਣ ਇੱਥੋਂ ਆਪਾਂ ਕੀ ਕਰਨਾ, ਜਿਹੜੀ ਆ ਆਪਣਾ ਬੈਕ ਵਾਲਾ ਆਸਣ ਵੱਧ ਰੱਖਿਆ ਨਾ, ਇੱਥੋਂ ਆਪਾਂ ਤਕੋਨਾ ਕਰ ਦੇਣਾ ਇਦਾਂ ਕਰਕੇ, ਠੀਕ ਹੈ। ਇਹ ਬੈਕ ਵਾਲਾ ਆਸਣ ਦਾ ਨਿਸ਼ਾਨ ਤਕੋਨਾ ਕਰਕੇ ਹੀ ਲੱਗਦਾ ਹੁੰਦਾ। ਬਸ ਜਿਹੜਾ ਆ ਕੱਪੜਾ ਉੱਪਰ ਵੱਧ ਗਿਆ ਨਾ ਤਿੰਨ ਇੰਚ, ਇਹਨੇ ਆਪਣੇ ਆਸਣ ਦੇ ਵਿੱਚ ਖਿੱਚ ਨਹੀਂ ਪੈਣ ਦੇਣੀ ਹੈਗੀ, ਠੀਕ ਹੈ। ਇਸੇ ਲਈ ਆਪਾਂ ਇਹ ਤਿੰਨ ਇੰਚ ਜਿਹੜਾ ਹੁੰਦਾ ਉਹ ਵੱਧ ਰੱਖਦੇ ਹੁੰਦੇ ਆ, ਤਾਂ ਕਿ ਆਪਣੇ ਬੈਕ ਵਾਲੇ ਆਸਣ ਦੇ ਵਿੱਚ ਖਿੱਚ ਨਾ ਪਵੇ, ਠੀਕ ਹੈ ਜੀ। ਹੁਣ ਆਪਾਂ ਜਦੋਂ ਆਪਾਂ ਇਹਦੀ ਫੋਲਡਿੰਗ ਕਰਾਂਗੇ, ਇਦਾਂ ਤਕੋਨੀ ਹੀ ਫੋਲਡ ਕਰਾਂਗੇ ਇਹਨੂੰ ਥੋੜਾ ਥੋੜਾ, ਠੀਕ ਹੈ। ਹੁਣ ਬਸ ਤੁਸੀਂ ਸਮਝ ਗਏ ਨਾ, ਆਹ ਨੇਫੇ ਦਾ ਹੋ ਗਿਆ, ਉਸ ਤੋਂ ਉੱਪਰ ਵਾਲਾ ਜਿਹੜਾ ਨਿਸ਼ਾਨ ਆ ਉੱਥੋਂ ਆਪਾਂ ਟੇਢਾ ਕਰਿਆ ਇਹ, ਠੀਕ ਹੈ। ਤੇ ਇੱਥੋਂ ਆਪਾਂ ਥੋੜੀ ਜਿਹੀ ਐ ਤਕੋਨਾ ਜਿਹਾ ਕਰ ਦੇਣਾ ਹੁੰਦਾ, ਤੇ ਇਹਦੀ ਸਿਲਾਈ ਵੀ ਆਪਾਂ ਇਦਾਂ ਤਕੋਨੀ ਹੀ ਭਰਨੀ ਹੁੰਦੀ ਹੈ, ਠੀਕ ਹੈ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਹੁਣ ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਆਪਾਂ ਆਹ ਵਾਲੇ ਨਿਸ਼ਾਨ ਤੋਂ ਇੱਥੋਂ ਲੈ ਕੇ ਆਹ ਜਿਹੜੀ ਤਕੋਨੀ ਜਾਂਦੀ ਹੈ, ਇੱਥੋਂ ਆਪਾਂ ਬੈਕ ਵਾਲੇ ਪਹਿਲਾਂ ਪੱਲੇ ਦੀ ਕਟਿੰਗ ਕਰ ਲਵਾਂਗੇ, ਠੀਕ ਹੈ। ਬਸ ਤੁਸੀਂ ਧਿਆਨ ਰੱਖਣਾ ਕਿਹੜੇ-ਕਿਹੜੇ ਨਿਸ਼ਾਨ ਤੋਂ ਮੈਂ ਬੈਕ ਵਾਲੇ ਪੱਲੇ ਦੀ ਕਟਿੰਗ ਕਰ ਰਹੀ ਹਾਂ। ਹੁਣ ਦੇਖੋ, ਜਿਹੜੇ ਇਹ ਪੱਲੇ ਨੇ ਨਾ, ਆਪਾਂ ਸੈੱਟ ਕਿਵੇਂ ਕਰਕੇ ਰੱਖੇ ਨੇ। ਦੇਖੋ, ਇਦਾਂ ਆਪਾਂ ਪਹਿਲਾਂ ਆ ਦੋ ਤਹਿਾਂ ਉੱਪਰ ਵਾਲੇ ਪੱਲੇ ਲਈ ਰੱਖੀਆਂ ਨੇ ਆਪਾਂ, ਦੋ ਤਹਿਾਂ ਨੇ ਜਿਹੜੀਆਂ ਉਹ ਨੀਚੇ ਵਾਲੇ ਪੱਲੇ ਲਈ ਰੱਖੀਆਂ ਨੇ, ਠੀਕ ਹੈ। ਇਦਾਂ ਆਪਾਂ ਫੋਲਡ ਕਰਕੇ ਰੱਖਿਆ ਇੱਕ ਦੂਸਰੇ ਦੇ ਉੱਪਰ ਪੱਲੇ ਨੂੰ, ਠੀਕ ਹੈ ਜੀ। ਹੁਣ ਦੇਖੋ, ਜਿਹੜਾ ਪਹਿਲਾਂ ਆਪਾਂ ਤਕੋਨਾ ਕਰਕੇ ਨਿਸ਼ਾਨ ਲਗਾਇਆ ਨਾ, ਪਹਿਲਾਂ ਆਪਾਂ ਕਟਿੰਗ ਇਸ ਨਿਸ਼ਾਨ ਤੋਂ ਕਰਨੀ ਹੈ। ਤੇ ਇੱਥੋਂ ਆ ਕੇ ਆ ਕੇ ਆਪਾਂ ਜਿਵੇਂ ਆਪਾਂ ਨਿਸ਼ਾਨ ਲਗਾਇਆ ਸੀ ਤਕੋਨਾ ਕਰਕੇ, ਆਪਾਂ ਉਵੇਂ ਹੀ ਇਹਦੀ ਕਟਿੰਗ ਕਰਨੀ ਹੈ ਇੱਥੋਂ, ਠੀਕ ਹੈ। ਤੇ ਇੱਥੋਂ ਹੁਣ ਆਪਾਂ ਹੁਣ ਆਹ ਵਾਲੇ ਨਿਸ਼ਾਨ ਤੋਂ ਆਪਾਂ ਕਟਿੰਗ ਕਰਨੀ ਆ। ਤੇ ਹੁਣ ਦੇਖੋ, ਆਪਾਂ ਬੈਕ ਵਾਲੇ ਪੱਲੇ ਦੀ ਕਟਿੰਗ ਕਰ ਲਈ ਆ। ਹੁਣ ਆਪਾਂ ਮੂਰਲਾ ਪੱਲਾ ਜਿਹੜਾ ਹੈਗਾ ਉਹਨੂੰ ਆਪਾਂ ਐਦਾਂ ਚੱਕ ਲੈਣਾ। ਹੁਣ ਦੇਖੋ, ਨਿਸ਼ਾਨ ਆਪਣੇ ਲੱਗੇ ਹੀ ਹੋਏ ਨੇ ਫਰੰਟ ਵਾਲੇ ਪੱਲੇ ਤੇ, ਇਹਨੂੰ ਆਪਾਂ ਕੱਢ ਹੀ ਦੇਣਾ ਵਿੱਚੋਂ, ਠੀਕ ਹੈ। ਇਹਦੀ ਤਾਂ ਹੁਣ ਕਟਿੰਗ ਹੋ ਹੀ ਗਈ ਹੈ ਨਾ, ਇਹਨੂੰ ਆਪਾਂ ਐਦਾਂ ਕੱਢ ਦੋ ਵਿੱਚੋਂ। ਤੇ ਹੁਣ ਆਪਾਂ ਮੂਰਲੇ ਪੱਲੇ ਦੀ ਜਿਹੜੀ ਹੈਗੀ ਆ ਕਟਿੰਗ, ਜਿਹੜੇ ਆਪਾਂ ਆਹ ਨਿਸ਼ਾਨ ਲਗਾਏ ਨੇ ਨਾ ਇੱਥੋਂ ਨੇਫੇ ਦੇ, ਸਿਰਫ ਆਪਾਂ ਉੱਥੋਂ ਹੀ ਕਟਿੰਗ ਕਰਨੀ ਆ, ਕਿਉਂਕਿ ਆਹ ਤਾਂ ਆਪਣਾ ਬੈਕ ਵਾਲੇ ਆਸਣ ਦਾ ਸੀ ਨਾ ਵੱਧ, ਇਹ ਆਪਾਂ ਰੱਖਣਾ ਨਹੀਂ ਹੈਗਾ, ਇਹ ਸਿਰਫ ਬੈਕ ਵਾਲੇ ਆਸਣ ਦੇ ਵਿੱਚ ਹੀ ਰੱਖਣਾ। ਹੁਣ ਇੱਥੋਂ ਨੇਫੇ ਵਾਲੇ ਨਿਸ਼ਾਨ ਤੋਂ ਆਪਾਂ ਇਹਦੀ ਸਿੱਧੀ ਕਟਿੰਗ ਕਰ ਲਓ ਮੂਰਲੇ ਪੱਲੇ ਦੀ, ਠੀਕ ਹੈ ਜੀ।
ਤੇ ਆਹ ਵਾਲੇ ਨਿਸ਼ਾਨ ਤੋਂ, ਠੀਕ ਹੈ। ਹੁਣ ਇਹ ਤਾਂ ਆਪਣਾ ਬੈਕ ਵਾਲੇ ਪੱਲੇ ਦਾ ਨਿਸ਼ਾਨ ਹੈ ਨਾ, ਆਹ ਆਪਣੇ ਫਰੰਟ ਵਾਲੇ ਪੱਲੇ ਦਾ ਨਿਸ਼ਾਨ ਹੈ, ਠੀਕ ਹੈ। ਠੀਕ ਹੈ ਜੀ। ਤੇ ਜਿਹੜੇ ਆਪਣੇ ਆ ਨੇਫੇ ਦੇ ਨਿਸ਼ਾਨ ਨੇ ਨਾ, ਇੱਥੇ ਆਪਾਂ ਕੱਟ ਜ਼ਰੂਰ ਲਗਾ ਲਿਆ ਕਰੋ, ਫਿਰ ਫੋਲਡਿੰਗ ਵੇਲੇ ਆਪਾਂ ਨੂੰ ਔਖਾ ਨਹੀਂ ਹੁੰਦਾ। ਤੇ ਆ ਨੀਚੋਂ ਪੌਂਚੇ ਦੇ ਵੀ ਤੇ ਵੀ ਆਪਾਂ ਕੱਟ ਦੇ ਨਿਸ਼ਾਨ ਜ਼ਰੂਰ ਲਗਾ ਲਿਆ ਕਰੋ, ਠੀਕ ਹੈ, ਫਿਰ ਆਪਾਂ ਨੂੰ ਬਾਰ-ਬਾਰ ਨਾਪਣ ਦੀ ਜ਼ਰੂਰਤ ਨਹੀਂ ਹੁੰਦੀ, ਠੀਕ ਹੈ ਜੀ। ਤੇ ਤੇ ਇਹ ਸੀਗੀ ਆਪਣੀ ਪੈਂਟ ਪਲਾਜ਼ੋ ਦੀ ਕਟਿੰਗ। ਜੇ ਤੁਸੀਂ ਐਦਾਂ ਕਟਿੰਗ ਕਰੋਗੇ, ਵੱਡੇ ਤੋਂ ਵੱਡੇ ਨਾਪ ਦੇ ਵਿੱਚ ਵੀ ਤੁਹਾਡੀ ਪੈਂਟ ਦੇ ਵਿੱਚ ਖਿੱਚ ਨਹੀਂ ਪਊਗੀ, ਠੀਕ ਹੈ ਜੀ। ਇਹ ਬਿਲਕੁਲ ਸਹੀ ਤਰੀਕਾ ਹੁੰਦਾਗਾ ਕਟਿੰਗ ਕਰਨ ਦਾ। ਇਸ ਤੋਂ ਬਾਅਦ ਕੋਈ ਪੈਂਟ ਪਲਾਜ਼ੋ ਦੇ ਵਿੱਚ ਜੇ ਆਪਾਂ ਹੋਰ ਤਰੀਕੇ ਨਾਲ ਕਟਿੰਗ ਕਰਦੇ ਆ ਨਾ, ਤਾਂ ਉਹਦੇ ਵਿੱਚ ਖਿੱਚ ਪੈਣੀ ਹੀ ਪੈਣੀ ਹੁੰਦੀ ਆ। ਜੇ ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰੋਗੇ ਤਾਂ ਤੁਹਾਡੇ ਕਦੇ ਵੀ ਖਿੱਚ ਨਹੀਂ ਆਊਗੀ। ਮੈਂ ਵੱਡੇ ਤੋਂ ਵੱਡੇ ਨਾਪ ਦੀਆਂ ਪੈਂਟਾਂ ਜਿਹੜੀਆਂ ਹੈਗੀਆਂ ਨੇ, ਉਹ ਵੀ ਬਣਾ ਕੇ ਦੇਖ ਲਈਆਂ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।